ਪਾਤਸ਼ਾਹ ਜੀ, ਉਹ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ। ਹਰ ਸਾਲ ਦੀ ਤਰ੍ਹਾਂ ਆਪ ਜੀ ਦੇ ਜਨਮ ਦਿਨ ਗੁਰਪੁਰਬ ਨੂੰ ਮਨਾਉਂਦੇ ਸੱਚੇ ਪਾਤਸ਼ਾਹ ਜੀ, ਖੁਸ਼ੀਆਂ ਖੇੜੀਆਂ। ਆਪ ਜੀ ਦੀ ਰੱਬੀ ਬਾਣੀ ਧੁਰ ਕੀ ਬਾਣੀ ਹੈ, ਤਿਨ ਸਗਲੇ ਚਿੰਦ ਮਿਟਾਈ ਦਾ ਸ਼੍ਰੀ ਅਖੰਡ ਪਾਠ ਪ੍ਰਾਰੰਭ ਕਰਾਇਆ। ਆਪ ਜੀ ਦੀ ਅਪਾਰ ਕਿਰਪਾ ਹੋਈ, ਆਪ ਜੀ ਦੀ ਨਿਰੰਤਰ ਬਾਣੀ ਚੱਲੇ, ਪਾਠੀ ਜਨਾਂ ਨੇ ਬਾਣੀ ਪੜ੍ਹੀ, ਸੰਗਤਾਂ ਨੇ ਬਾਣੀ ਸੁਣੀ। ਸੇਵਾ ਦਿਆਂ ਸੁਣਦਿਆਂ, ਸੇਵਾਦਾਰਾਂ ਕੋਲ ਸੇਵਾ ਕਰਦਿਆਂ, ਸੰਗਤਾਂ ਕੋਲੋਂ ਬਾਣੀ ਸੁਣਦਿਆਂ ਕਈ ਪ੍ਰਕਾਰ ਗਲਤੀਆਂ ਸਮੁੱਚਾ ਸੁਣ ਕੇ ਭੁੱਲਾਂ ਬਖਸ਼ਣੀਆਂ ਤੇ ਸਮਰੱਥਾ ਬਖਸ਼ਣੀ, ਮਿਹਰ ਕਰਨੀ, ਬਾਣੀ ਪੜ੍ਹੀ ਸੁਣੀ ਸਕਣ ਪ੍ਰਵਾਨ ਕਰਨੀ, ਸੇਵਕਾਂ ਦੀ ਸੇਵਾ ਕੀਤੀ ਸਫਲ ਕਰਨੀ। ਸਾਰੇ ਅੱਡਾ ਨਿਵਾਸੀ ਸੰਗਤਾਂ, ਸੱਚੇ ਪਾਤਸ਼ਾਹ ਢਾਣੀਆਂ ਨਿਵਾਸੀ ਤੇ ਸਾਰੀਆਂ ਹੀ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਰੱਖਣੇ, ਮਨੋਕਾਮਨਾ ਪੂਰਨ ਕਰਨੀਆਂ ਸੱਚੇ ਪਾਤਸ਼ਾਹ ਜੀ। ਅੱਜ ਖੁਸ਼ੀਆਂ ਨਾਲ ਭੋਗ ਪਵਾਏ ਗਏ, ਉਪਰੰਤ ਸੱਚੇ ਪਾਤਸ਼ਾਹ ਦੀਵਾਨ ਸਜੇ। ਸਜੇ ਦੀਵਾਨਾਂ ਦੇ ਵਿੱਚ ਆਪ ਜੀ ਦੇ ਰਾਗੀ ਸਿੰਘਾਂ ਵੱਲੋਂ ਸ਼ਬਦ ਕੀਰਤਨ ਗਾਇਨ ਕੀਤੇ ਗਏ। ਅਰਦਾਸ ਹੋ ਰਹੀ ਹੈ, ਸੱਚੇ ਪਾਤਸ਼ਾਹ ਜੀ ਆਪ ਦੇ ਸੇਵਕਾਂ ਰਾਗੀ ਸਿੰਘਾਂ ਕੋਲੋਂ ਸ਼ਬਦ ਕੀਰਤਨ ਗਾਇਨ ਕਰਦੇ ਹੋਏ ਕਈ ਪ੍ਰਕਾਰ ਅੱਖਰ ਵਾਧਾ ਘਾਟਾ ਭੁੱਲ ਚੁੱਕ ਭੁੱਲ ਚੁੱਕ ਮਾਫ ਕਰਨੀ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਸੇਵਕਾਂ ਨੂੰ ਅੱਗੇ ਤੋਂ ਸੁਮੱਤ ਬਖਸ਼ਣੀ, ਮਿਹਰ ਕਰਨੀ ਸੱਚੇ ਪਾਤਸ਼ਾਹ ਜੀ। ਅਰਦਾਸਾਂ ਮਨਜ਼ੂਰ ਕਰਨੀਆਂ ਆਪ ਦੇ ਦਰ ਤੇ ਖੁਸ਼ੀਆਂ ਦੇ ਟਾਈਮ ਜੋ ਕਿ ਧੰਨ ਧੰਨ ਬਾਬਾ ਵਿਸ਼ਵਕਰਮਾ ਆਪ ਜੀ ਦੇ ਜਨਮ ਦਿਨ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦੇ ਹੋਏ ਦੂਰੋਂ ਨੇੜੋਂ ਚੱਲ ਕੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਆਈਆਂ ਸੰਗਤਾਂ ਵੱਲੋਂ ਜੋ ਵੀ ਦਿਲ ਫੁਟਾਇਆ ਸੋ ਪ੍ਰਵਾਨ ਕਰਨਾ ਸੱਚੇ ਪਾਤਸ਼ਾਹ, ਹਰ ਇੱਕ ਤੋਂ ਲੇਖੇ ਲਾਉਣਾ, ਹਾਜ਼ਰੀਆਂ ਕਰਕੇ ਪ੍ਰਵਾਨ ਕਰਨੀਆਂ, ਸੰਗਤਾਂ ਨੂੰ ਗੁਰਸਿੱਖੀ ਜੀਵਨ ਬਖਸ਼ਣਾ, ਮਿਹਰ ਭਰਿਆ ਰੱਖਣੇ, ਖੁਸ਼ੀਆਂ ਨਾਲ ਝੋਲੀਆਂ ਭਰਨੀਆਂ ਸੱਚੇ ਪਾਤਸ਼ਾਹ ਜੀਓ। ਆਪ ਜੀ ਦੇ ਦਰਸ਼ਨ ਕੀਤੇ ਸਫਲੇ ਕਰਨੇ, ਬੱਚਿਆਂ ਨੂੰ ਵਿਦਿਆ ਦੇ ਦਾਨ ਬਖਸ਼ਣੇ, ਮਿਹਰ ਕਰਨੀ। ਆਪ ਜੀ ਦੇ ਹਜ਼ੂਰ ਸੇਵਕਾਂ ਸੰਗਤਾਂ ਨੇ ਆਪ ਦੇ ਸੋਹਣੇ ਜਰਮਾਲੇ ਭੇਟ ਕੀਤਿਆਂ ਸੱਚੇ ਪਾਤਸ਼ਾਹ ਅੰਗੀਕਾਰ ਕਰਨਾ। ਇਸੇ ਤਰ੍ਹਾਂ ਸੇਵਕਾਂ ਦੇ ਆਪ ਨਾਮ ਜਾਣੀ ਜਾਣ, ਸੇਵਕਾਂ ਦੇ ਇਸੇ ਤਰ੍ਹਾਂ ਪਰਦੇ ਢੱਕਣੇ, ਘਰ ਪਰਿਵਾਰ ਮਿਹਰ ਭਰਿਆ ਰੱਖਣੇ, ਸਾਰੀਆਂ ਸੰਗਤਾਂ ਅੱਡਾ ਨਿਵਾਸੀ ਸੇਵਾਦਾਰ ਸਾਰੀਆਂ ਹੀ ਸੰਗਤਾਂ ਤੇ ਮਿਹਰ ਭਰਿਆ ਰੱਖਣੇ, ਘਰ ਪਰਿਵਾਰ ਬਾਲ ਬੱਚੇ ਮਾਲ ਪਸ਼ੂ ਤੇ ਮਿਹਰ ਭਰਿਆ ਰੱਖਣੇ, ਖੇਤੀਆਂ ਹਰੀਆਂ ਭਰੀਆਂ ਕਰਨੀਆਂ, ਕਮਾਈਆਂ ਦੇ ਵਿੱਚ ਬਰਕਤਾਂ ਪਾਉਣੀਆਂ, ਕਾਮ ਕ੍ਰੋਧ ਲੋਭ ਹੰਕਾਰ ਨਿੰਦਿਆ ਤੋਂ ਬਚਾਉਣਾ, ਸੇਵਕਾਂ ਸੰਗਤਾਂ ਨੂੰ ਆਪਸ ਵਿੱਚ ਇਤਫਾਕ ਬਖਸ਼ਣੇ, ਗੁਰਸਿੱਖੀ ਜੀਵਨ ਬਖਸ਼ਣਾ ਸੱਚੇ ਪਾਤਸ਼ਾਹ ਭੋਗ ਦੀਆਂ ਖੁਸ਼ੀਆਂ ਦੇ ਜੋ ਕਿ ਆਪਦੇ ਸੇਵਕਾਂ ਵੱਲੋਂ ਮਾਇਆ ਇਕੱਠੀ ਕੀਤੀ, ਰਸਤਾ ਇਕੱਠਿਆ ਕੀਤਾ, ਉਹਨਾਂ ਦੇ ਵਿੱਚੋਂ ਸੱਚੇ ਪਾਤਸ਼ਾਹ ਜੀ ਆਪਦੇ ਦਰ ਤੇ ਕੜਾਹ ਪ੍ਰਸ਼ਾਦ ਦੇਗ ਸਜ ਕੇ ਹਾਜ਼ਰ ਹੋਈ। ਹੋਰ ਘਰਾਂ ਵਿੱਚੋਂ ਵੀ ਸੇਵਕਾਂ ਵੱਲੋਂ ਕੜਾਹ ਪ੍ਰਸ਼ਾਦ ਹਾਜ਼ਰ ਹੋਇਆ। ਆਪ ਜੀ ਕਾ ਭੋਗ ਲੱਗੇ ਸੱਚੇ ਪਾਤਸ਼ਾਹ, ਭੋਗ ਲੱਗੇ ਹੋਏ ਪ੍ਰਸ਼ਾਦ ਤੇਰੀ ਸਾਧ ਸੰਗ ਵਰਤਾਉਣ ਕੋ ਹੁਕਮ ਹੋਵੇ ਸੱਚੇ ਪਾਤਸ਼ਾਹ। ਹੋਰ ਜੋ ਅਤੁੱਟ ਲੰਗਰ ਬਣ ਰਹਿਣ ਆਪ ਜੀ ਨੇ ਭੋਗ ਲਾਇਆ। ਸੱਚੇ ਪਾਤਸ਼ਾਹ ਜੀ ਪ੍ਰਵਾਨ ਹੋਣ, ਪ੍ਰਵਾਨ ਹੋਏ ਪ੍ਰਸ਼ਾਦ ਲੰਗਰ ਤੇਰੀ ਸਾਧ ਸੰਗਤ ਵਰਤਾਉਣ ਕੋ ਹੁਕਮ ਹੋਵੇ। ਜੋ ਜੋ ਤੇਰਾ ਪ੍ਰਸ਼ਾਦ ਛਕੇ ਵਾਹਿਗੁਰੂ ਵਾਹਿਗੁਰੂ ਤੇਰਾ ਨਾਮ ਜਪੇ। ਜੋ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਨ ਗੁਰਪੁਰਬ ਮਨਾਉਣ ਵਿੱਚ ਜਿਨ੍ਹਾਂ ਵੀ ਸੰਗਤਾਂ ਨੇ ਮਾਇਆ ਦੀ ਸੇਵਾ ਪਾਈ, ਸੱਚੇ ਪਾਤਸ਼ਾਹ ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਸੋ ਖਜ਼ਾਨੇ ਭਰਪੂਰ ਕਰਨੇ, ਬਰਕਤਾਂ ਪਾਉਣੀਆਂ, ਕਾਲ ਕੰਟਕ ਕੋ ਦੂਰ ਕਰਨਾ। ਹੁਣ ਆਪ ਜੀ ਦੀ ਬਾਣੀ ਵਿੱਚੋਂ ਹੁਕਮਨਾਮਾ ਬਖਸ਼ੋ, ਹੁਕਮ ਦੇ ਚਰਨ ਦੀ ਸਮਰੱਥਾ ਬਖਸ਼ਣੀ। ਜੋ ਜੀ ਆਪ ਦੇ ਦਰ ਤੇ ਆਵੈ ਸੋ ਜੀ ਰਾਜੀ ਜਾਵੇ, ਮੂੰਹ ਮੰਗਿਆ ਮੁਰਾਦਾਂ ਪਾਵੇ, ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਜੀਆਂ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੇ ਦੇਹ। ਜੋ ਪ੍ਰਭ ਕੋ ਮਿਲ ਬੋਚੈ ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ ਆਕੇ ਰਹੇ ਨ ਕੋਇ। ਖੁਆਰੋਂ ਐਸਾ ਮਿਲੇਂਗੇ ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਚੜ੍ਹੇ ਸੋ ਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ ਪਾਰ ਉਤਾਰਣਹਾਰ। ਵਾਹਿਗੁਰੂ ਨਾਮ ਜਹਾਜ ਚੜ੍ਹੇ ਸੋ ਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ ਗੁਰੂ ਪਾਰ ਉਤਾਰਣਹਾਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਹਾਂ। ਕਰਨਾ ਦੇ ਮੇਰਾ ਮਨ ਤਨ ਸੀਤਲ ਹੋਏ। ਸਤਿਨਾਮ ਸ਼੍ਰੀ।
ਵਾਹਿਗੁਰੂ। ਸੋਰਠ ਮਹਲਾ ਪੰਜਵਾਂ। ਜਾ ਕੇ ਸਿਮਰਨ ਸਭ ਕਿਛ ਪਾਈਏ, ਬਿਰਥੇ ਗਾਲ ਨ ਜਾਏ। ਤਿਸ ਪ੍ਰਭ ਤਿਆਗ ਅਵਰ ਕਤ ਰਾਚੋ, ਜੋ ਸਭ ਮੈਂ ਰਹਿਆ ਸਮਾਏ। ਜਾ ਕੇ ਸਿਮਰਨ ਸਭ ਕਿਛ ਪਾਈਏ, ਬਿਰਥੇ ਗਾਲ ਨ ਜਾਏ। ਤਿਸ ਪ੍ਰਭ ਤਿਆਗ ਅਵਰ ਕਤ ਰਾਚੋ, ਜੋ ਸਭ ਮੈਂ ਰਹਿਆ ਸਮਾਏ। ਹਰ ਹਰ ਸਿਮਰੋ ਸੰਤ ਗੋਪਾਲਾ, ਸਾਧ ਸੰਗ ਮਿਲ ਨਾਮ ਧਿਆਵੋ, ਪੂਰਨ ਹੋਵੇ ਕਾਲਾ। ਰਹਾਉ। ਸਾਰ ਸਮਾਲੇ ਨਿਤ ਪ੍ਰਤਪਾਲੇ, ਪ੍ਰੇਮ ਸਹਿਤ ਗਲ ਲਾਵੇ। ਕਹੋ ਨਾਨਕ ਪ੍ਰਭ ਤੁਮਰੇ ਬਿਸਰਤ, ਜਗਤ ਜੀਵਨ ਕੈਸੇ ਪਾਵੇ। ਸਾਰ ਸਮਾਲੇ ਨਿਤ ਪ੍ਰਤਪਾਲੇ, ਪ੍ਰੇਮ ਸਹਿਤ ਗਲ ਲਾਵੇ। ਕਹੋ ਨਾਨਕ ਪ੍ਰਭ ਤੁਮਰੇ ਬਿਸਰਤ, ਜਗਤ ਜੀਵਨ ਕੈਸੇ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਦਾ ਫਰਮਾਨ, ਸੋਰਠ ਮਹੱਲਾ ਪੰਜਵਾਂ। ਜਾ ਕੇ ਸਿਮਰਨ ਸਭ ਕਿਛ ਪਾਈਐ, ਬਿਰਥੀ ਗਾਲ ਨਾ ਜਾਈ। ਤਿਸ ਪ੍ਰਭ ਤਿਆਗ ਅਵਰ ਕਤ ਰਾਚੋ, ਜੋ ਸਭ ਮੈਂ ਰਹਿਆ ਸਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜੋ ਵੀ ਸੰਗਤਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਪੁੱਜੀਆਂ, ਸੋ ਸਭ ਸੰਗਤਾਂ ਨੂੰ ਪ੍ਰਬੰਧਕਾਂ ਵੱਲੋਂ, ਪਾਠੀ ਸਿੰਘਾਂ ਵੱਲੋਂ ਅਤੇ ਰਾਗੀ ਜਥੇ ਵੱਲੋਂ ਸੰਗਤਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਤੇ ਜੋ ਗੁਰੂ ਮਹਾਰਾਜ ਦੇ ਦਰਸ਼ਨ ਕੀਤੇ ਹਨ ਅਤੇ ਜੋ ਅੱਜ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਨ, ਸੋ ਸਾਰੀਆਂ ਹੀ ਸੰਗਤਾਂ ਨੂੰ ਅਤੇ ਪ੍ਰਬੰਧਕਾਂ ਨੂੰ, ਸਾਰੀਆਂ ਹੀ ਸੰਗਤਾਂ ਨੂੰ ਬਾਬਾ ਵਿਸ਼ਵਕਰਮਾ ਜਨਮ ਦਿਨ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸੋ ਅੱਗੇ ਦਾ ਜੋ ਪ੍ਰੋਗਰਾਮ ਹੈ ਸੈਣੀ ਸਾਹਿਬ ਦੱਸਣਗੇ। ਵਾਹਿਗੁਰੂ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਇਕੱਤਰ ਹੋਈ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੜੇ ਵੱਡੇ ਭਾਗਾਂ ਵਾਲੇ ਹਾਂ ਜੋ ਹਰ ਸਾਲ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਂਦੇ ਹਾਂ। ਅੱਜ ਤਕਰੀਬਨ ਸਾਰੇ ਵਿਸ਼ਵ ਵਿੱਚ ਜਿੱਥੇ ਜਿੱਥੇ ਵੀ ਵਿਸ਼ਵਕਰਮਾ ਵੰਸ਼ੀ ਬੈਠੇ ਹਨ, ਬੜੇ ਵੱਡੇ ਪੱਧਰ ਤੇ ਵੱਡੇ ਵੱਡੇ ਸਮਾਗਮ ਕਰਾ ਕੇ ਬਾਬਾ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਨ। ਬੱਸ ਸਟੈਂਡ ਮੰਡੀ ਲਾਧੂਕਾ ਵੱਲੋਂ ਵੀ ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ। ਸਾਰੀਆਂ ਦੁਕਾਨਾਂ ਤੋਂ, ਇੱਥੋਂ ਤੱਕ ਕਿ ਰੇਹੜੀਆਂ ਵਾਲੇ ਵੀਰਾਂ ਤੋਂ ਵੀ ਫੰਡ ਇਕੱਠਾ ਕਰਕੇ ਸਾਰਿਆਂ ਦਾ ਤਿਲ ਫੁੱਲ ਪਾ ਕੇ ਬਾਬਾ ਜੀ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੱਜ ਲਾਧੂਕਾ ਬੱਸ ਸਟੈਂਡ ਦੇ ਜਿਹੜੇ ਸਾਡਾ ਬੱਸ ਸਟੈਂਡ ਦਾ ਚੌਂਕ ਹੈ, ਉਸ ਦੀਆਂ ਚਾਰ ਦਿਸ਼ਾਵਾਂ ਹਨ: ਉੱਤਰ, ਦੱਖਣ, ਪੂਰਬ ਤੇ ਪੱਛਮ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਮੱਕੇ ਵਿੱਚ ਪਹੁੰਚੇ ਸਨ ਤਾਂ ਉਹ ਮੱਕੇ ਵੱਲ ਨੂੰ ਲੱਤਾਂ ਕਰਕੇ, ਪੈਰ ਕਰਕੇ ਸੌਂ ਗਏ। ਤਾਂ ਇੱਕ ਮੁੱਲਾ ਆਇਆ, ਉਹਨਾਂ ਨੇ ਕਿਹਾ ਕਿ ਕਾਫਰ, ਤੂੰ ਅੱਲਾ ਦੇ ਘਰ ਵੱਲ ਪੈਰ ਪਸਾਰ ਕੇ ਸੁੱਤਾ ਪਿਆ ਹੈ। ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਜਿੱਧਰ ਅੱਲਾ ਦਾ ਘਰ ਨਹੀਂ ਹੈ, ਮੇਰੇ ਚਰਨ ਉਸ ਪਾਸੇ ਕਰ ਦਿਓ। ਮੁੱਲਾ ਨੇ ਜਿਉਂ ਹੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਹੱਥ ਲਾਇਆ ਤਾਂ ਉਸ ਨੂੰ ਸਾਰਾ ਮੱਕਾ ਚਾਰ ਚੁਫੇਰੇ ਘੁੰਮਦਾ ਦਿਸਿਆ ਤੇ ਉਹ ਗੁਰੂ ਸਾਹਿਬ ਦੇ ਚਰਨੀਂ ਡਿੱਗ ਪਿਆ। ਅਸੀਂ ਬੜੇ ਵੱਡੇ ਭਾਗਾਂ ਵਾਲੇ ਹਾਂ। ਸ਼ਹਿਰਾਂ ਦੇ ਵਿੱਚ ਵਿਸ਼ਵਕਰਮਾ ਭਵਨ ਬਣੇ ਹਨ, ਵਿਸ਼ਵਕਰਮਾ ਮੰਦਿਰ ਬਣੇ ਹਨ, ਇੱਕੋ ਹੀ ਜਗ੍ਹਾ ਤੇ ਪਾਠ ਹੁੰਦਾ ਹੈ, ਪਰ ਸਾਡੇ ਚੌਂਕ ਵਿੱਚ ਚਾਰ ਦਿਸ਼ਾਵਾਂ ਹਨ, ਹਰ ਸਾਲ ਦਿਸ਼ਾ ਬਦਲ ਕੇ ਪਾਠ ਰਖਾਇਆ ਜਾਂਦਾ ਹੈ। ਸੋ ਅਸੀਂ ਬਹੁਤ ਹੀ ਭਾਗਾਂ ਵਾਲੇ ਹਾਂ ਕਿ ਗੁਰੂ ਸਾਹਿਬ ਸਾਡੇ ਸਾਰੇ ਚੌਂਕ ਦੇ ਉੱਤੇ ਮਿਹਰ ਭਰਿਆ ਹੱਥ ਰੱਖਦੇ ਹਨ। ਸਾਰੇ ਵੀ ਊਚ ਨੀਚ ਨੂੰ ਭੁੱਲ ਕੇ ਬਾਬਾ ਜੀ ਦੀ ਯਾਦ ਵਿੱਚ ਮਨਾਏ ਜਾ ਰਹੇ ਸਮਾਗਮਾਂ ਵਿੱਚ ਹਿੱਸਾ ਪਾਉਂਦੇ ਹਨ। ਅਸੀਂ ਵੱਖ-ਵੱਖ ਬਰਾਦਰੀਆਂ, ਵੱਖ-ਵੱਖ ਧਰਮਾਂ, ਵੱਖ-ਵੱਖ ਪਿੰਡਾਂ, ਵੱਖ-ਵੱਖ ਸਮਾਜ ਦੇ ਲੋਕ ਇੱਥੇ ਕਾਰੋਬਾਰ ਕਰਦੇ ਹਾਂ। ਅਸੀਂ ਸਾਰੇ ਕਿਰਤੀ ਹਾਂ ਅਤੇ ਕਿਰਤੀ ਬਾਬਾ ਵਿਸ਼ਵਕਰਮਾ ਦੇ ਚੇਲੇ ਹੁੰਦੇ ਹਨ। ਸਾਨੂੰ ਇਹ ਹੋ ਰਹੇ ਸਮਾਗਮਾਂ ਦੇ ਵਿੱਚ ਸਾਰਾ ਕੁਝ ਇੱਕ ਦੂਜੇ ਨਾਲ ਭੁੱਲ ਭੁਲਾ ਕੇ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ ਹੈ। ਸੋ ਮੈਂ ਅੱਜ ਬਾਬਾ ਜੀ ਦੇ, ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਤੇ ਪਹੁੰਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਰਾਗੀ ਸਿੰਘਾਂ, ਖਾਸ ਕਰਕੇ ਸਕੂਲ ਦੇ ਪ੍ਰਿੰਸੀਪਲ ਸਾਹਿਬ, ਜਿਨ੍ਹਾਂ ਨੇ ਇੱਕ ਸਾਡੀ ਬੇਨਤੀ ਤੇ ਸਾਰਾ ਸਕੂਲ ਸਾਨੂੰ ਖਾਲੀ ਕਰਨ ਦਾ ਕਰਵਾਇਆ ਤੇ ਬੇਨਤੀ ਕੀਤੀ ਕਿ ਜੇਕਰ ਉੱਤੋਂ ਕੋਈ ਅਫਸਰ ਕਹਿਣਗੇ ਵੀ ਤਾਂ ਮੈਂ ਆਪੇ ਭੁਗਤ ਲਵਾਂਗਾ। ਸੋ ਮੈਂ ਸਭ ਤੋਂ ਪਹਿਲਾਂ ਸਰਦਾਰ ਗੁਰਮੀਤ ਸਿੰਘ ਜੀ ਮੰਗਲਾ, ਸ੍ਰੀ ਭਰਤ ਕੁਮਾਰ ਜੀ ਬਿੱਟੂ, ਮਿਸਤਰੀ ਜਸਪਾਲ ਸਿੰਘ ਨੂੰ ਬੇਨਤੀ ਕਰਾਂਗਾ ਕਿ ਆਉਣ ਤੇ ਰਾਗੀ ਸਿੰਘਾਂ ਨੂੰ ਸਰੋਪੇ ਪਾ ਕੇ ਸਨਮਾਨ ਕਰਨ। ਸ੍ਰੀ ਗੁਰਮੀਤ ਕੁਮਾਰ ਜੀ, ਗੁਰਮੀਤ ਸਿੰਘ ਜੀ ਮੰਗਲਾ, ਸਰ ਸ੍ਰੀ ਭਰਤ ਕੁਮਾਰ ਜੀ ਬਿੱਟੂ ਅਤੇ ਮਿਸਤਰੀ ਜਸਪਾਲ ਸਿੰਘ ਤੇ ਡਾਕਟਰ ਸੋਹਣ ਸਿੰਘ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰੂੰਗਾ ਬੱਸ ਸਟੈਂਡ ਦੁਕਾਨਦਾਰ ਯੂਨੀਅਨ ਦੇ ਪ੍ਰਧਾਨ ਸ੍ਰੀ ਅਸ਼ੋਕ ਕੁਮਾਰ ਨੂੰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਡਾ ਬੱਸ ਸਟੈਂਡ ਲਾਧੂਕਾ ਪਿੰਡ ਦੇ ਸਰਪੰਚ ਸਾਹਿਬ ਆਉਣ ਤੇ ਆਪਣਾ ਸਰੋਪਾ ਹਾਸਲ ਕਰਨ। ਲਾਧੂਕਾ ਪਿੰਡ ਦੇ ਸਰਪੰਚ ਸਾਹਿਬ ਆਉਣ, ਆਪਣਾ ਸਨਮਾਨ ਲੈਣ। ਲਾਧੂਕਾ ਮੰਡੀ ਦੀ ਸਮੂਹ ਪੰਚਾਇਤ ਦਾ ਧੰਨਵਾਦ, ਜੀਓ ਆਇਆਂ, ਜਿਨ੍ਹਾਂ ਨੇ ਸਾਡੇ ਸੱਦੇ ਨੂੰ ਕਬੂਲ ਕੀਤਾ ਅਤੇ ਹਾਜ਼ਰੀ ਭਰੀ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੀਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਲਾਧੂਕਾ ਪਿੰਡ ਦੇ ਸਰਪੰਚ ਅਤੇ ਉਹਨਾਂ ਦੇ ਨਾਲ ਆਏ ਪਤਵੰਤੇ ਸੱਜਣ- ਸੱਜਣਾਂ ਨੂੰ ਵੀ ਜੀਓ ਆਇਆਂ ਕਹਿੰਦਾ ਹਾਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੜਕੇ ਦੀ ਦੁਕਾਨ ਵਿੱਚ ਕਾਲੇ ਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦੇ ਭੋਗ ਪਵਾਏ ਗਏ ਹਨ।
ਸਤਿ ਸ੍ਰੀ ਅਕਾਲ।
ਬੋਲੇ ਸਾਹਿਬ, ਜਿਨ੍ਹਾਂ ਨੇ ਸਾਡੀ ਇੱਕ ਬੇਨਤੀ ਨੂੰ ਕਬੂਲ ਕਰਦਿਆਂ ਸਾਨੂੰ ਸਾਰਾ ਸਕੂਲ ਖਾਲੀ ਕਰਾ ਕੇ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਆਉਣ ਅਤੇ ਦੋ ਮਿੰਟਾਂ ਵਾਸਤੇ ਸੰਗਤਾਂ ਨੂੰ ਸੰਬੋਧਨ ਕਰਨ। ਸਤਿਕਾਰਯੋਗ ਪ੍ਰਿੰਸੀਪਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸ਼ਕਰਮਾ ਦਿਨ ਦੇ ਮੌਕੇ ਤੇ ਸਮੂਹ, ਜਿਵੇਂ ਕਿ ਦੱਸਿਆ ਗਿਆ, ਪਿੰਡ ਵਾਸੀਆਂ ਵੱਲੋਂ ਚਾਰ ਦਿਸ਼ਾਵਾਂ ਗਿਣਾਈਆਂ ਗਈਆਂ ਭਾਈ ਸਾਹਿਬ ਵੱਲੋਂ, ਤੇ ਮੈਂ ਬਹੁਤ ਕਿਸਮਤ ਵਾਲਾ ਸਮਝਦਾ ਹਾਂ ਕਿ ਚਲੋ ਕਿਸੇ ਦਿਸ਼ਾ ਵਿੱਚ ਮੇਰੇ ਸਕੂਲ ਦਾ ਵੀ ਨਾਮ ਆ ਜਾਂਦਾ ਹੈ। ਮੇਰਾ ਸਕੂਲ ਮਤਲਬ ਤੁਹਾਡੇ ਸਾਰਿਆਂ ਦਾ ਸਕੂਲ, ਜਿਹਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਤੇ ਮੈਂ ਇਹ ਕਬੂਲ ਕਰਦਾ ਕਿ ਮੈਂ ਇੱਕ ਚੰਗੇ ਸਕੂਲ ਵਿੱਚ ਆ ਗਿਆ ਹਾਂ। ਇਹ ਮੇਰੀ ਕਿਸਮਤ ਹੈ ਕਿ ਜਿਹਨੇ ਮੈਨੂੰ ਤੁਹਾਡੇ ਨਾਲ ਮਿਲਾਇਆ ਹੈ। ਜਿਵੇਂ ਕਿ ਗੱਲ ਕੀਤੀ ਗਈ ਹੈ, ਇਹ ਆਯੋਜਨ, ਇਹ ਪਾਠ ਭੋਗ ਤਾਂ ਹੀ ਕਿਧਰੇ ਕਾਮਯਾਬ ਹੁੰਦੇ ਹੈ ਜਦੋਂ ਯੂਨਿਟੀ ਹੁੰਦੀ ਹੈ, ਜਦੋਂ ਏਕਾ ਹੁੰਦਾ ਹੈ। ਤੇ ਉਹ ਮੈਂ ਜਦੋਂ ਦਾ ਸਾਲ ਡੇਢ ਸਾਲ ਦਾ ਇੱਥੇ ਆਇਆ ਹਾਂ ਤੇ ਮੈਂ ਉਸ ਚੀਜ਼ ਦਾ ਗਵਾਹ ਹਾਂ ਕਿ ਵਾਕਿਆ ਹੀ ਲਾਧੂਕਾ ਜਿਹੜਾ ਸਕੂਲ ਹੈ ਜਾਂ ਲਾਧੂਕਾ ਜਿਹੜਾ ਮੰਡੀ ਹੈ, ਜਿਹੜਾ ਪਿੰਡ ਹੈ, ਉਹਨਾਂ ਦੇ ਮੈਂ ਰਾਮਲੀਲਾ ਵਿੱਚ ਵੀ ਆਇਆ, ਉੱਥੇ ਵੀ ਮੈਨੂੰ ਦੇਖਣ ਨੂੰ ਮਿਲਿਆ ਬਹੁਤ ਜ਼ਿਆਦਾ ਪਿਆਰ। ਔਰ ਜਦੋਂ ਮੈਂ ਹੜ੍ਹ ਪੀੜਤ ਕੈਂਪ ਵਿੱਚ ਰਿਹਾ, ਉਦੋਂ ਵੀ ਮੈਂ ਮਹਿਸੂਸ ਕੀਤਾ ਕਿ ਇਸ ਤਰ੍ਹਾਂ ਦੇ ਲੋਕ ਵੀ ਦੁਨੀਆ ਵਿੱਚ ਹੈਗੇ ਹੈ। ਇੱਕ ਵਾਰੀ ਫੇਰ ਮੈਂ ਗੱਜ ਕੇ ਫਤਿਹ ਬੁਲਾਵਾਂਗਾ ਤੁਹਾਡੇ ਸਾਰੇ ਲਾਧੂਕਾ ਪਿੰਡ ਦੇ, ਮੰਡੀ ਦੇ ਜਿੰਨੇ ਵੀ ਅਫੀਸਰਸ ਨੇ, ਜਿੰਨੇ ਵੀ ਡਿਪਾਰਟਮੈਂਟ ਕੋਈ ਜੋਬ ਕਰਦਾ ਹੈ, ਕੋਈ ਵਪਾਰੀ ਲੋਕ ਨੇ, ਸਾਰਿਆਂ ਵਾਸਤੇ ਮੇਰੇ ਵੱਲੋਂ, ਮੇਰੇ ਸਟਾਫ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਤੁਹਾਡਾ ਹੀ ਹੈ, ਇਹ ਮੇਰਾ ਸਕੂਲ ਨਹੀਂ ਹੈ। ਮਹਾਰਾਜ ਬਾਬਾ ਜੀ ਜਿੱਥੇ ਚਾਹਣ ਉੱਥੇ ਆ ਸਕਦੇ ਹੈ। ਐਵੇਂ ਨਹੀਂ ਕਦੇ ਕਹਿਣਾ ਕਿ ਸਾਹਿਬ ਨੇ ਸਾਡੀ ਗੱਲ ਕਬੂਲੀ। ਮੈਂ ਬਹੁਤ ਖੁਸ਼ ਹਾਂ ਤੇ ਅੱਜ ਤੁਸੀਂ ਮੇਰੇ ਸਕੂਲ ਦੇ ਬੱਚਿਆਂ ਦੇ ਕੋਈ ਮਾਪਿਆਂ ਵਜੋਂ ਬੈਠੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਭਾਈ ਸਾਹਿਬ ਜਿਹੜੇ ਮਨਜੋਤ ਖੇੜਾ ਜੀ ਨੇ, ਮੈਂ ਫਾਜ਼ਿਲਕਾ ਦੇ ਉਹਨਾਂ ਨੂੰ ਜਾਣ ਪਛਾਣ ਤਾਂ ਸੀ ਮੇਰੀ, ਪਰ ਮੈਨੂੰ ਉਹਨਾਂ ਦਾ ਪਿਛੋਕੜ ਨਹੀਂ ਪਤਾ ਸੀ ਕਿ ਉਹ ਲਾਧੂਕਾ ਦੇ ਨੇ। ਤੇ ਜਦੋਂ ਵੀ ਮੈਂ ਇੱਥੇ ਸਕੂਲ 'ਚ ਗੱਲ ਕਰਦਾ ਹਾਂ ਜਾਂ ਪਿੰਡ 'ਚ ਗੱਲ ਹੁੰਦੀ ਹੈ ਜਾਂ ਮੰਡੀ 'ਚ ਗੱਲ ਹੁੰਦੀ ਹੈ, ਬਹੁਤ ਜ਼ਿਆਦਾ ਇਹਨਾਂ ਦਾ ਆਸ਼ੀਰਵਾਦ ਹੈ ਮੰਡੀ ਵਾਲਿਆਂ ਤੇ, ਪਿੰਡ ਵਾਲਿਆਂ ਤੇ। ਅਸੀਂ ਇਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਪੂਰੀ ਟੀਮ ਨੂੰ ਨਾਲ ਲੈ ਕੇ ਆਏ ਹੈ ਔਰ ਸਕੂਲ ਵਿਖੇ ਜੀ ਆਇਆਂ ਨੂੰ ਅਸੀਂ ਕਹਿੰਦੇ ਹਾਂ। ਔਰ ਲਾਧੂਕਾ ਪਿੰਡ ਦੇ ਜਿਹੜੇ ਸਾਡੇ ਚੇਅਰਮੈਨ ਵੀ ਬਣੇ ਨੇ ਵੀਰੂ ਸਿੰਘ ਜੀ, ਔਰ ਜਿਹੜੇ ਸਰਪੰਚ ਸਾਹਿਬ ਪਹੁੰਚੇ ਨੇ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਵਿਸ਼ਵਕਰਮਾ ਕਮੇਟੀ ਵੱਲੋਂ ਤਾਂ ਹੈ ਹੀ ਹੈ, ਮੇਰੇ ਪਿਆਰੇ ਪਿਆਰੇ ਬੱਚਿਆਂ ਵੱਲੋਂ, ਮੇਰੇ ਸਫਾਈ ਸੇਵਕਾਂ ਵੱਲੋਂ, ਮੇਰੇ ਮਿਡ ਡੇ ਮੀਲ ਵਰਕਰ ਵੱਲੋਂ, ਮੇਰੇ ਟੀਚਰਸ ਵੱਲੋਂ। ਤੁਸੀਂ ਸਕੂਲ 'ਚ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਕੂਲ 'ਚ ਆਓ, ਦੇਖੋ, ਘੁੰਮੋ। ਤੁਹਾਨੂੰ ਜਿੱਥੇ ਵੀ ਲੱਗਦਾ ਹੈ ਕਿ ਕੋਈ ਕਮੀ ਹੈ ਹਾਲੇ ਸਕੂਲ ਵਿੱਚ, ਤਾਂ ਮੈਨੂੰ ਇਕੱਲਿਆਂ ਨੂੰ ਜ਼ਰੂਰ ਦੱਸ ਕੇ ਜਾਣਾ ਹੈ, ਕਿਉਂਕਿ ਤੁਸੀਂ ਜੋ ਚੀਜ਼ ਦੇਖਣੀ ਹੈ, ਹੋ ਸਕਦਾ ਮੈਨੂੰ ਉਹ ਚੰਗੀ ਲੱਗਦੀ ਹੋਵੇ। ਤੁਸੀਂ ਜਿਹੜੀ ਚੀਜ਼ ਤੁਹਾਨੂੰ ਇੱਥੋਂ ਨਹੀਂ ਅੱਛੀ ਲੱਗ ਰਹੀ ਜਾਂ ਤੁਹਾਨੂੰ ਕੋਈ ਵੀ ਹੈ ਚਿੰਤਾ ਸਕੂਲ ਬਾਰੇ, ਤਾਂ ਮੇਰੇ ਨਾਲ ਤੁਸੀਂ ਸ਼ੇਅਰ ਕਰਿਆ ਕਰੋ, ਆਫਿਸ ਆਇਆ ਕਰੋ ਸਮਾਂ ਕੱਢ ਕੇ, ਕਿਉਂਕਿ ਮੈਂ ਚਾਹਨਾ ਜਿਹੜੇ ਬੱਚੇ ਹੈ ਉਹ ਤੁਹਾਡੇ ਹੀ ਬੱਚੇ ਹੈ। ਕਿਸੇ ਦਾ ਭਤੀਜਾ ਪੜ੍ਹਦਾ ਹੈ, ਕਿਸੇ ਦਾ ਬੇਟਾ ਪੜ੍ਹਦਾ ਹੈ, ਕਿਸੇ ਦਾ ਰਿਸ਼ਤੇਦਾਰ ਪੜ੍ਹਦਾ ਹੈ। ਤੇ ਜੋ ਸਮਾਂ ਚੱਲ ਰਿਹਾ ਹੈ, ਬਹੁਤ ਹੀ ਮਾੜਾ ਸਮਾਂ ਚੱਲ ਰਿਹਾ ਹੈ। ਟੀਵੀ ਦਾ ਬਹੁਤ ਪ੍ਰਭਾਵ ਹੈ, ਮੋਬਾਈਲ ਦਾ ਬਹੁਤ ਪ੍ਰਭਾਵ ਹੈ ਬੱਚਿਆਂ ਦੀ ਜ਼ਿੰਦਗੀ ਤੇ। ਤੇ ਆਹ ਚੀਜ਼ਾਂ ਜਦੋਂ ਕੀਤੀਆਂ ਜਾਂਦੀਆਂ ਹੈ ਤੇ ਤੁਸੀਂ ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ। ਮੈਂ ਦੇਖਦਾ ਯੁਵਾ ਵਰਗ ਲਾਧੂਕਾ ਦਾ ਕਾਫੀ ਅੱਛੇ ਕੰਮ ਕਰਦਾ ਹੈ, ਪਰ ਕਿਧਰੇ ਨਾ ਕਿਧਰੇ ਨਸ਼ਾ ਵੱਧ ਰਿਹਾ ਹੈ ਔਰ ਨਸ਼ੇ ਵਾਲੇ ਬੱਚੇ ਵੀ ਪੈ ਰਹੇ ਨੇ। ਤੇ ਮੈਂ ਅੰਦਰ ਆਪਦੇ ਸਕੂਲ ਦਾ ਧਿਆਨ ਰੱਖ ਰਿਹਾ ਹਾਂ, ਤੁਸੀਂ ਬਾਹਰੋਂ ਰੱਖੋ, ਮੇਰੇ ਨਾਲ ਮੇਰੀ ਹੈਲਪ ਕਰੋ। ਜਿੱਥੇ ਵੀ ਤੁਸੀਂ ਮੰਡੀ ਵਿੱਚ, ਬਾਜ਼ਾਰ ਵਿੱਚ ਕੋਈ ਸਕੂਲ ਦੀ ਵਰਦੀ ਪਾਇਆ ਬੱਚਾ ਦੇਖਦੇ ਹੋ, ਮੈਨੂੰ ਫੋਨ ਕਰੋ, ਮੇਰੇ ਸਟਾਫ ਮੈਂਬਰ ਨੂੰ ਦੱਸੋ ਕਿ ਇਹ ਜਿਹੜੀ ਸਕੂਲ ਦੀ ਆਲ ਰਾਊਂਡ ਡਿਵੈਲਪਮੈਂਟ ਹੁੰਦੀ ਹੈ, ਇੱਕ ਸਕੂਲ ਦਾ ਵਿਕਾਸ ਹੁੰਦਾ ਹੈ, ਉਹ ਇਕੱਲਾ ਮੇਰੇ ਨਾਮ ਨਾਲ ਵਿਕਾਸ ਨਹੀਂ ਹੋਣਾ। ਜੇ ਕੋਈ ਸਕੂਲ ਸਟਾਫ ਮੈਂਬਰਸ ਦਾ, ਤੁਹਾਡੇ ਪਿੰਡ ਦਾ, ਸਾਡੇ ਜ਼ਿਲ੍ਹੇ ਦਾ ਨਾਮ ਰੋਸ਼ਨ ਹੁੰਦਾ ਹੈ। ਤੇ ਮੈਂ ਬੜਾ ਖੁਸ਼ਕਿਸਮਤ ਹਾਂ, ਮੇਰੇ ਜਿਹੜੇ ਇੱਥੇ ਸਟਾਫ ਮੈਂਬਰਸ ਨੇ, ਚਾਹੇ ਸਪੋਰਟਸ ਡਿਪਾਰਟਮੈਂਟ ਵਾਲੇ ਮੇਰੇ ਟੀਚਰਸ ਨੇ, ਚਾਹੇ ਸਾਇੰਸ ਵਾਲੇ ਹੈ, ਜਿੱਧਰ ਵੀ ਅਸੀਂ ਜਾਂਦੇ ਹਾਂ, ਤੁਹਾਡੇ ਆਸ਼ੀਰਵਾਦ ਸਦਕਾ, ਗੁਰੂ ਮਹਾਰਾਜ ਦੇ ਆਸ਼ੀਰਵਾਦ ਸਦਕਾ ਬੱਚੇ ਨੈਸ਼ਨਲ ਲੈਵਲ ਤੱਕ ਪਹੁੰਚ ਰਹੇ ਨੇ। ਤੁਸੀਂ ਸਾਰੇ ਅੱਜ ਸਕੂਲ ਆਏ ਹੋ, ਸਕੂਲ ਦੇ ਵਿੱਚ ਆ ਕੇ ਵੀ ਬੱਚੇ ਚਾਹੇ ਨਹੀਂ ਹੈ, ਘੱਟ ਹੈ, ਦਿਲੋਂ ਜ਼ਰੂਰ ਬੱਚਿਆਂ ਨੂੰ ਆਸ਼ੀਰਵਾਦ ਦੇ ਕੇ ਜਾਈਓ ਕਿ ਤੁਹਾਡਾ ਹੀ ਸਕੂਲ ਦਿਨ ਰਾਤ ਤਰੱਕੀ ਕਰੇ ਔਰ ਸਕੂਲ ਉੱਚੀਆਂ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ 'ਚ ਜੁੜ ਬੈਠੀ ਸਾਰੀ ਸੰਗਤ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ।
ਸਾਰੇ ਉਸ ਕਿਰਤੀ ਯੋਧਿਆਂ ਨੂੰ ਪ੍ਰਿੰਸੀਪਲ ਸਾਹਿਬ ਦੱਸ ਰਹੇ ਸੀਗੇ, ਜਿਹੜਾ ਹੁਨਰ ਹੈ ਨਾ ਜੀ, ਹੁਨਰ ਉਹ ਕਦੇ ਬੰਦੇ ਨੂੰ ਭੁੱਖਾ ਨਹੀਂ ਮਰਨ ਦਿੰਦਾ, ਕਦੇ ਭੁੱਖਾ ਸੌਣ ਨਹੀਂ ਦਿੰਦਾ। ਸੋ ਬਾਬਾ ਵਿਸ਼ਵਕਰਮਾ ਜੀ ਦੀ ਜੋ ਇਤਿਹਾਸ ਹੈ, ਦੇਖੋ ਮੈਨੂੰ ਵੀ ਕੋਈ ਜ਼ਿਆਦਾ ਨਹੀਂ ਪਤਾ। ਮੈਂ ਵੀ ਜਦੋਂ ਘਰੋਂ ਤੁਰਿਆ ਤਾਂ ਮੈਂ ਆਪਦੇ ਬ੍ਰਦਰ ਨੂੰ ਪੁੱਛਿਆ, ਮੈਂ ਕਿਹਾ ਬਾਬਾ ਬਾਬਾ ਜੀ ਦਾ ਇਤਿਹਾਸ ਤਾਂ ਦੱਸੋ ਮੈਨੂੰ। ਉਹ ਕਹਿੰਦਾ ਵੀ ਮੈਨੂੰ ਇੰਨਾ ਪਤਾ ਹੈ ਵੀ ਉਹਨਾਂ ਨੇ ਰਾਵਣ ਜੀ ਦੀ ਲੰਕਾ ਬਣਾਈ ਸੀ, ਵੀ ਸਾਰਾ ਉਹਨਾਂ ਨੇ ਦੱਸਿਆ ਵੀ ਉਹਨਾਂ ਦਾ ਇਤਿਹਾਸ ਬਹੁਤ ਵੱਡਾ ਹੈ। ਮੈਂ ਕਿਹਾ ਆਪਾਂ ਤਾਂ ਸਿਰਫ ਇੰਨਾ ਕੁ ਜਾਣਦੇ ਹਾਂ ਵੀ ਦੀਵਾਲੀ ਤੋਂ ਅਗਲੇ ਦਿਨ ਵਿਸ਼ਵਕਰਮਾ ਦਿਹਾੜਾ ਹੈ, ਪਰ ਆਪਾਂ ਨੂੰ ਇਤਿਹਾਸ ਜਾਣਨ ਦੀ ਬਹੁਤ ਲੋੜ ਹੈ। ਇਤਿਹਾਸ 'ਚ ਬਹੁਤ ਕੁਛ ਐਵੇਂ ਨਹੀਂ ਕਹਿ ਦਿੰਦੇ ਇਤਿਹਾਸ ਬਣਾ ਗਿਆ, ਇਤਿਹਾਸ ਬਣਾਉਣ ਲੱਗਿਆ ਵੀ ਬਹੁਤ ਸਮਾਂ ਲੱਗਦਾ, ਬੜੀਆਂ ਕੁਰਬਾਨੀਆਂ ਲੱਗਦੀਆਂ। ਸੋ ਆਪਾਂ ਆਪਾਂ ਵੀ ਇਤਿਹਾਸ ਬਣਾ ਸਕਦੇ ਹਾਂ ਜਿਹੜੇ ਆਪਣੇ ਹੱਥ ਆ। ਦੇਖੋ ਕੰਪਿਊਟਰ ਯੁੱਗ ਕਹਿ ਦਿੰਦੇ ਆ, ਮੋਬਾਈਲ ਕਹਿ ਦਿੰਦੇ ਆ, ਬਣਾਇਆ ਕਿਹਨੇ ਹੈ? ਉਹ ਵੀ ਇਨਸਾਨ ਨੇ ਬਣਾਇਆ, ਬੰਦੇ ਨੇ ਬਣਾਇਆ, ਆਪਣੇ ਦਿਮਾਗ ਨੇ ਬਣਾਇਆ। ਜੇ ਸਭ ਤੋਂ ਵੱਡਾ ਕੋਈ ਹੈ ਤਾਂ ਉਹ ਇਨਸਾਨ ਹੈ। ਜੇ ਆਪਾਂ ਨੂੰ ਇਨਸਾਨੀ ਜਾਮਾ ਮਿਲਿਆ, ਇਨਸਾਨੀ ਜਨਮ ਮਿਲਿਆ, ਆਪਾਂ ਇਹਨੂੰ ਵੀ ਕਿਸੇ ਲੇਖੇ ਲਾਈਏ। ਦੇਖੋ ਅਲੱਗ-ਅਲੱਗ ਕਿਸਮਾਂ ਦੇ, ਕੋਈ ਕੀ ਕਰਦਾ, ਕੋਈ ਕੋਈ ਰਾਜ ਮਿਸਤਰੀ ਹੈ, ਕੋਈ ਟੈਕਨੀਕਲ ਹੈ, ਇੰਜੀਨੀਅਰਸ ਹੈ। ਦੇਖੋ ਅਲੱਗ-ਅਲੱਗ ਤਰ੍ਹਾਂ ਦੇ ਹੁਨਰਸ ਹੈ। ਸੋ ਆਪਾਂ ਵੀ ਉਸ ਚੰਗੇ ਰਸਤੇ ਪਈਏ। ਜੋ ਅੱਜ ਦਾ ਜੋ ਨਸ਼ਿਆਂ ਦਾ ਦਰਿਆ ਵਗਿਆ, ਦੇਖੋ ਸਰਕਾਰ ਬਹੁਤ ਕੁਛ ਬੜੇ ਉਪਰਾਲੇ ਕਰ ਰਹੀ ਹੈ, ਪਰ ਇਕੱਲੀ ਸਰਕਾਰ ਕੁਛ ਨਹੀਂ ਕਰ ਸਕਦੀ ਜਦੋਂ ਤੱਕ ਆਪਾਂ ਆਪਦੇ ਘਰ ਆਪ ਨਾ ਸੰਭਾਲੇ। ਸੋ ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਤੁਹਾਨੂੰ ਇਹੋ ਜਿਹੇ ਕੋਈ, ਆਪਾਂ ਇਹ ਨਹੀਂ ਹੈਗਾ ਉਹਨਾਂ ਨੂੰ ਧੁਰਕਾਰੋ ਨਾ, ਉਹਨਾਂ ਨੂੰ ਸਮਝਾਓ ਵੀ ਚੰਗੇ ਰਸਤੇ ਪਾਓ। ਸੋ ਮੇਰੇ ਵੱਲੋਂ, ਮੇਰੀ ਸਮੂਹ ਗ੍ਰਾਮ ਪੰਚਾਇਤ ਮੰਡੀ ਲਾਧੂਕਾ ਵੱਲੋਂ, ਮੇਰੇ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਸਾਰਿਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ ਜੀ।
ਦੂਰ ਦੁਰੇਡੇ ਤੋਂ ਚੱਲ ਕੇ ਆਈਆਂ ਸਾਰੀਆਂ ਸੰਗਤਾਂ, ਪੰਚ ਸਰਪੰਚ, ਨੰਬਰਦਾਰ ਸਾਹਿਬਾਨ ਔਰ ਉਹਦੇ ਨਾਲ ਨਾਲ ਮੁਲਾਜ਼ਮ ਸਾਹਿਬਾਨ, ਮੇਰੀਆਂ ਬੱਚੀਆਂ, ਭੈਣਾਂ ਔਰ ਨੌਜਵਾਨ ਬੱਚੇ। ਸੋ ਸਕੱਤਰ ਸਾਹਿਬ ਧੰਨਵਾਦ, ਆਪ ਜੀ ਨੇ ਸਮਾਂ ਦਿੱਤਾ। ਸੋ ਖੇੜਾ ਸਾਹਿਬ, ਆਪ ਜੀ ਦਾ ਵੀ ਧੰਨਵਾਦ ਔਰ ਖੁਦ ਮੇਰੇ ਨਗਰ ਤੋਂ ਪੰਚਾਇਤ ਨੂੰ ਤੁਸੀਂ ਇਨਵਾਈਟ ਕੀਤਾ ਹੈ, ਬਹੁਤ ਹੀ ਇਸ ਗੱਲ ਤੇ ਖੁਸ਼ੀ ਜ਼ਾਹਿਰ ਹੋਈ ਹੈ। ਔਰ ਮੈਂ ਇਸ ਮੌਕੇ ਤੇ ਦੋ ਤਿੰਨ ਮਿੰਟ ਦਾ ਸਮਾਂ ਲੈਣਾ ਹੈ ਔਰ ਸੈਣੀ ਸਾਹਿਬ ਦਾ ਵੀ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਸਮਾਂ ਬਖਸ਼ਿਆ। ਸੋ ਆਪ ਸਭ ਵਡਭਾਗੀ ਹੋ ਕਿਉਂਕਿ ਵਾਹਿਗੁਰੂ ਸ਼ਹਿਨਸ਼ਾਹ ਦੇ ਚਰਨਾਂ ਦੇ ਵਿੱਚ ਆਪ ਨਮਸਤਕ ਹੋ ਕੇ ਅਸ਼ੀਰਵਾਦ ਲਿਆ ਹੈ, ਬਾਣੀ ਨੂੰ ਸੁਣਿਆ ਹੈ, ਉਹਦੇ ਨਾਲ ਨਾਲ ਰਾਗੀ ਸਾਹਿਬਾਨਾਂ ਨੂੰ ਵੀ ਤੁਸੀਂ ਉਹਨਾਂ ਦੇ ਵੀ ਮੁਖ ਦੇ ਵਿੱਚੋਂ ਵਡਮੁੱਲੇ ਵਚਨ ਤੁਸੀਂ ਸੁਣੇ ਹੈ। ਸੋ ਅੱਜ ਦਾ ਜਿਹੜਾ ਦਿਹਾੜਾ ਹੈ, ਇਹ ਸਾਡੀ ਮਾਨਵਤਾ ਵਾਸਤੇ ਕੋਈ ਛੋਟੀ ਗੱਲ ਨਹੀਂ ਹੈ, ਕਿਉਂਕਿ ਇਹਦੇ ਨਾਲ ਨਾਲ ਤਿੰਨ ਕਾਰਜ ਹੁੰਦੇ ਆ। ਜਿਸ ਤਰ੍ਹਾਂ ਆਪਾਂ ਬਵੰਜਾ ਰਾਜਿਆਂ ਦੀ ਵਾਹਿਗੁਰੂ ਸ਼ਹਿਨਸ਼ਾਹ ਆਪ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਛੇਵੀਂ ਪਾਤਸ਼ਾਹੀ, ਜਿਨ੍ਹਾਂ ਨੇ ਆਪਣੇ ਚਰਨ ਕਮਲਾਂ ਦੇ ਨਾਲ ਬਵੰਜਾ ਰਾਜਿਆਂ ਦੀ ਜਿਹੜੀ ਹੈ ਰਿਹਾਈ ਕਰਵਾਈ। ਉਹ ਕੱਲ੍ਹ ਦਾ ਦਿਨ ਸੀ ਜਿਹਨੂੰ ਅਸੀਂ ਬੰਦੀ ਛੋੜ ਦਿਵਸ ਦੇਸ਼ ਦੇ ਵਿੱਚ ਵੀ ਨਹੀਂ ਬਲਕਿ ਜਿੱਥੋਂ ਤੱਕ ਸਾਡੀ ਮਾਨਵਤਾ ਹੈ ਉੱਥੋਂ ਤੱਕ ਅਸੀਂ ਇਸ ਗੱਲ ਨੂੰ ਜਿਹੜਾ ਹੈ ਬਹੁਤ ਵੱਡੇ ਪੱਧਰ ਤੇ ਮਨਾਉਂਦੇ ਹਾਂ। ਇਹਦੇ ਨਾਲ ਨਾਲ ਵਾਹਿਗੁਰੂ ਸ਼ਹਿਨਸ਼ਾਹ ਨੇ ਆਪ ਕਿਰਪਾ ਕੀਤੀ ਔਰ ਉਸ ਤੋਂ ਉਪਰੰਤ ਦੀਵਾਲੀ ਦਾ ਜਿਹੜਾ ਤਿਉਹਾਰ ਹੈ ਉਹ ਵੀ ਸਾਡੇ ਲਈ ਬਹੁਤ ਪੂਰਵਕ ਦਿਹਾੜਾ ਹੈ। ਔਰ ਜਿੱਥੋਂ ਤੱਕ ਗੱਲ ਵਾਹਿਗੁਰੂ ਸ਼ਹਿਨਸ਼ਾਹ ਬਾਬਾ ਵਿਸ਼ਵਕਰਮਾ ਜੀ ਦੀ ਹੈ, ਇਹ ਇੱਕ ਕਿਰਤੀ ਲੋਕਾਂ ਦੇ ਭਗਵਾਨ ਤਾਂ ਹੈ ਹੀ ਸੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਪਰ ਕਿਰਤੀ ਲੋਕਾਂ ਦੇ ਨਾਲ ਨਾਲ ਇੱਕ ਭਗਵਾਨ ਦਾ ਰੂਪ ਵੀ ਇਹਨਾਂ ਕੋਲ ਹੈ ਸੀ। ਕਿਉਂਕਿ ਜਦੋਂ ਮਾਨਵਤਾ ਸਾਜੀ ਗਈ ਹੈ, ਮੈਂ ਸਵੇਰੇ ਹੀ ਇੱਕ ਗੱਲ ਪੜ੍ਹ ਰਿਹਾ ਸੀ, ਸ਼੍ਰੀ ਲੰਕਾ ਦੇ ਵਿੱਚ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦਾ ਜਿਹੜਾ ਉਹ ਇੱਕ ਵੱਡੇ ਆਕਾਰ ਦੇ ਵਿੱਚ ਜਿਹੜੀ ਹੈ ਮੂਰਤੀ ਹੈ, ਸ਼ਾਇਦ ਵੀ ਦੇਸ਼ ਦੇ ਵਿੱਚ ਕਿਤੇ ਨਾ ਹੋਵੇ। ਤਾਂ ਮੈਂ ਜਦੋਂ ਪੜ੍ਹਦਾ ਪੜ੍ਹਦਾ ਇਸ ਗੱਲ ਤੇ ਅਪੜਿਆ ਵੀ ਲਗਭਗ ਦੋ ਹਜ਼ਾਰ ਸਾਲ ਪਹਿਲਾਂ ਜਾਈਏ ਤਾਂ ਇਹ ਪਤਾ ਲੱਗਦਾ ਵੀ ਜਦੋਂ ਬੁੱਧ ਧਰਮ ਸੀ ਤੇ ਉਦੋਂ ਉਸ ਤੋਂ ਪਹਿਲਾਂ ਫਿਰ ਬਾਬਾ ਜੀ, ਇਹਦਾ ਮਤਲਬ ਸੱਚ ਹੈ ਵੀ ਬਾਬਾ ਜੀ ਨੇ ਆਪ ਜਿਹੜੀ ਹੈ ਮਾਨਵਤਾ ਵੀ ਸਾਜੀ ਔਰ ਮਾਨਵਤਾ ਦੇ ਨਾਲ ਨਾਲ ਕਿਰਤੀ ਲੋਕਾਂ ਨੂੰ ਜਿਹੜਾ ਆਪਣਾ ਆਸ਼ੀਰਵਾਦ ਵੀ ਦਿੱਤਾ ਹੈ। ਇਸ ਵਾਸਤੇ ਸਾਡੇ ਵਾਸਤੇ ਇਹ ਜਿਹੜਾ ਦਿਹਾੜਾ ਹੈ ਉਹ ਦੇਸ਼ ਦੇ ਵਿੱਚ ਤਾਂ ਮਨਾਇਆ ਹੀ ਜਾਂਦਾ ਹੈ, ਪਰ ਵਿਦੇਸ਼ ਦੇ ਵਿੱਚ ਵੀ ਜਿਹੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਔਰ ਜਿਸ ਤਰ੍ਹਾਂ ਸੈਣੀ ਸਾਹਿਬ ਨੇ ਦੱਸੀ ਇਹ ਗੱਲ ਅੱਗੇ ਕੀਤੀ ਹੈ, ਮੇਰੇ ਮਨ ਨੂੰ ਬੜੀ ਗੱਲ ਉਹ ਲੱਗੀ ਹੈ, ਕਿਉਂਕਿ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਦੋਂ ਇਸ ਲਾਈਨ ਨਾਲ ਜੁੜੇ ਹੋਏ ਸੀ, ਅੱਜ ਵੀ ਜੁੜੇ ਹਾਂ, ਤਾਂ ਇੱਕੋ ਪਾਠ ਹੈ, ਕਦੇ ਮੰਡੀ ਲਾਧੂਕਾ ਤੇ ਕਦੇ ਬੱਸ ਸਟੈਂਡ ਤੇ। ਪਰ ਹੁਣ ਜਿਹੜਾ ਹੈ ਮਾਨਵਤਾ ਦਾ ਇੰਨਾ ਪਿਆਰ ਵਧਿਆ ਹੈ ਬਈ ਹਰ ਚੌਂਕ ਤੇ ਸੈਣੀ ਸਾਹਿਬ ਅੱਜ ਲੱਖਾਂ ਦੀ ਨਹੀਂ, ਮੈਂ ਤਾਂ ਕਹਿੰਦਾ ਦੇਸ਼ ਦੇ ਵਿੱਚ ਕਰੋੜਾਂ ਦੇ ਜਿਹੜੇ ਹਿਸਾਬ ਦੇ ਨਾਲ ਗਿਣਤੀ ਨਹੀਂ ਹੁੰਦੀ ਜਿੰਨੇ ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ ਆ। ਔਰ ਇਹ ਸਾਡੇ ਦੇਸ਼ ਲਈ ਨਹੀਂ, ਮਾਨਵਤਾ ਲਈ ਇੱਕ ਬੜੀ ਵੱਡੀ ਮਿਸਾਲ ਹੈ, ਕਿਉਂਕਿ ਅੱਜ ਦੇ ਦਿਨ ਕਰੋੜਾਂ ਦੀ ਗਿਣਤੀ ਦੇ ਵਿੱਚ ਜੇ ਸਾਡੇ ਥੋੜੇ ਜਿਹੇ ਇਲਾਕੇ ਦੇ ਵਿੱਚ ਪੰਜ ਚਾਰ ਪਿੰਡ ਲੱਗਦੇ ਆ, ਤਾਂ ਉੱਥੇ ਚਾਰ ਪੰਜ ਅਖੰਡ ਪਾਠਾਂ ਦਾ ਜਿਹੜਾ ਭੋਗ ਪੈਣਾ ਔਰ ਗ੍ਰੰਥ ਸਾਹਿਬ ਦੀ ਜਿਹੜੀ ਹਜ਼ੂਰੀ ਦੇ ਵਿੱਚ ਆ ਕੇ ਸੰਗਤਾਂ ਨਤਮਸਤਕ ਹੋਣੀਆਂ ਔਰ ਗੁਰੂਆਂ ਦਾ ਆਸ਼ੀਰਵਾਦ ਲੈਣਾ, ਇਹ ਬੜਾ ਵੱਡਮੁੱਲਾ ਜਿਹੜਾ ਉਪਕਾਰ ਹੈ। ਸੋ ਮੈਂ ਸੈਣੀ ਸਾਹਿਬ ਆਪ ਜੀ ਦਾ ਔਰ ਆਪ ਜੀ ਦੀ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਉਮੀਦ ਕਰਦਾ ਵਾਹਿਗੁਰੂ ਸ਼ਹਿਨਸ਼ਾਹ ਆਪ ਜੀ ਨੂੰ, ਅੱਡਾ ਨਿਵਾਸੀਆਂ ਨੂੰ, ਆਈਆਂ ਹੋਈਆਂ ਸੰਗਤਾਂ ਨੂੰ ਜਿਹੜਾ ਚੜ੍ਹਦੀ ਕਲਾ 'ਚ ਰੱਖੇ। ਔਰ ਇਹਦੇ ਨਾਲ ਨਾਲ ਇੱਕ ਬੇਨਤੀ ਹੋਰ ਕਰਦਾ, ਪਿਛਲੀ ਵਾਰੀ ਵੀ ਅਸੀਂ ਜਿਹੜਾ ਹੈ ਬੜੇ ਵਧੀਆ ਤਰੀਕੇ ਨਾਲ ਅੱਡਾ ਸਾਥੀਆਂ ਨੇ ਜਿਹੜਾ ਲੰਗਰ ਦੀ ਵਿਵਸਥਾ ਕੀਤੀ ਸੀ, ਐਤਕੀ ਵੀ ਵਧੀਆ ਹੈ, ਪਰ ਤੁਸੀਂ ਥੋੜਾ ਜਿਹਾ ਜਿਹੜਾ ਲੰਗਰ ਨੂੰ ਸ਼ਾਂਤ ਮਾਹੌਲ ਦੇ ਵਿੱਚ ਹੋ ਕੇ ਛਕਣਾ ਹੈ। ਸੋ ਕਿਸੇ ਨੇ ਐਵੇਂ ਨਹੀਂ ਜਾਣਾ, ਲੰਗਰ ਗੁਰੂ ਘਰਾਂ ਦੇ ਵਿੱਚ ਕਦੇ ਕਮੀ ਨਹੀਂ ਹੁੰਦੀ। ਸੋ ਇੰਨੀਆਂ ਗੱਲਾਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਮੁੱਚੀ ਕਮੇਟੀ ਨੂੰ ਮੈਂ ਨਮਨ ਕਰਦਾ ਔਰ ਸਿਰ ਨਿਵਾ ਕੇ ਨਮਨ ਕਰਦਾ, ਗੁਰੂ ਸਾਹਿਬ ਦੇ ਚਰਨਾਂ ਵਿੱਚ ਵੀ ਨਮਨ ਕਰਦਾ ਵੀ ਜਿਨ੍ਹਾਂ ਨੇ ਵੱਡਾ ਉਪਰਾਲਾ ਕੀਤਾ ਔਰ ਇਸ ਉਪਰਾਲੇ ਦੇ ਨਾਲ ਜਿਹੜਾ ਅੱਜ ਸੰਗਤਾਂ ਇੱਥੇ ਬੜੇ ਵੱਡੇ ਉਤਸ਼ਾਹ ਦੇ ਨਾਲ ਆਈਆਂ। ਸੋ ਇੰਨੀਆਂ ਬੇਨਤੀ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ।
ਪ੍ਰਧਾਨ ਸਾਹਿਬ ਉਹਨਾਂ ਨੂੰ ਸਨਮਾਨ ਕਰਨਗੇ ਪੱਤਰਕਾਰ ਭਾਈਚਾਰੇ ਦੇ।
ਚਲੋ ਲੈ ਤੂੰ ਪਹਿਲਾਂ ਲੈ।
ਬਾਬਾ ਜਸਵਿੰਦਰ ਸਿੰਘ ਇੱਥੇ ਪਹੁੰਚੇ ਸਨ, ਸਮੇਂ ਦੀ ਬਹੁਤ ਘਾਟ ਆ।
ਜਾ ਜਾ ਜਾ, ਚੱਲ ਨਾਲ ਖੜਦਾ, ਨਾਲ ਖੜ ਜਾ।
ਮੈਂ ਬਣਾ, ਇਧਰੋਂ ਬਣਾ ਦਿੰਨੀ ਆ।